ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਉਹਨਾਂ ਭਰਾਵਾਂ ਲਈ ਹੈ ਜਿਹੜੇ ਭਰਾ ਮੱਝਾਂ ਗਾਵਾਂ ਰੱਖਣ ਦੇ ਚਾਹਵਾਨ ਨੇ ਜਾਂ ਗਾਈਆਂ ਦਾ ਫਾਰਮ ਪਾਉਣ ਦੇ ਚਾਹਵਾਨ ਨੇ, ਸ਼ੁਰੂਆਤ ਕਰਨਾ ਚਾਹੁੰਦੇ ਨੇ। ਪਹਿਲਾਂ ਉਹਨਾਂ ਨੇ ਕੋਈ ਗਾਂ ਜਾਂ ਕੋਈ ਮੱਝ ਘਰੇ, ਮੱਝਾਂ ਤਾਂ ਆਮ ਹੀ ਆਪਾਂ ਰੱਖਦੇ ਹਾਂ, ਗਾਵਾਂ ਦਾ ਉਹਨਾਂ ਦਾ ਪਹਿਲਾ ਐਕਸਪੀਰੀਅੰਸ ਹੈ। ਕਾਫੀ ਭਰਾਵਾਂ ਦੇ ਫੋਨ ਆਉਂਦੇ ਨੇ ਵੀ ਅਸੀਂ ਗਾਵਾਂ ਦਾ ਕੰਮ ਸ਼ੁਰੂ ਕਰਨਾ, ਕਿਵੇਂ ਕਰੀਏ, ਕਿਹੜੀ ਕਿਹੜੀ ਇਹਦੇ ਚ ਮੁਸ਼ਕਲ ਆਉਂਦੀਆਂ ਨੇ, ਕਿਵੇਂ ਕਿਵੇਂ ਉਹ ਚੀਜ਼ ਆਪਾਂ ਉਹਦੀ ਹੱਲ ਕਰਨੀ ਆ। ਤਾਂ ਇਹ ਵੀਡੀਓ ਹੈ ਜਿਹੜੀ ਉਹਨਾਂ ਭਰਾਵਾਂ ਲਈ ਹੈ। ਤਾਂ ਸਭ ਤੋਂ ਪਹਿਲਾਂ ਜੇ ਕੋਈ ਭਰਾ ਗਾਵਾਂ ਦਾ ਕੰਮ ਤੋਰਨਾ ਚਾਹੁੰਦਾ, ਉਹਨੇ ਪਹਿਲਾਂ ਆਪਣੇ ਘਰੇ ਕਿਸੇ ਵੀ ਬਰੀਡ ਦੀ ਗਾਂ ਜਿਹੜੀ ਉਹ ਰੱਖੀ ਨਹੀਂ ਆ। ਤਾਂ ਕਾਫੀ ਭਰਾ ਪੁੱਛਦੇ ਨੇ ਵੀ ਕਿਹੜੀ ਬਰੀਡ ਵਧੀਆ ਰਹੂ। ਅਸਲ ਦੇ ਵਿੱਚ ਬਰੀਡ ਹਰ ਇੱਕ ਆਪਣੀ ਆਪਣੀ ਥਾਂ ਤੇ ਬਰੀਡ ਚੰਗੀ ਹੁੰਦੀ ਹੈ। ਕੁਝ ਕੁ ਗੱਲਾਂ ਹੁੰਦੀਆਂ, ਜਿੱਦਾਂ ਆਪਾਂ ਜ਼ਿਆਦਾ ਐਚ ਐਫ ਜਰਸੀ ਨੂੰ ਕਿਉਂ ਪ੍ਰੈਫਰ ਕਰਦੇ ਆ, ਉਹ 'ਚ ਦੋ ਤਿੰਨ ਚੀਜ਼ਾਂ ਆ ਜਾਂਦੀਆਂ ਨੇ। ਹੁਣ ਜਿੱਦਾਂ ਜੇ ਕਿਸੇ ਭਰਾ ਨੇ ਨਵੇਂ ਸਿਰੇ ਤੋਂ ਕੰਮ ਜਿਹੜਾ ਆਪਣਾ ਸ਼ੁਰੂ ਕਰਨਾ, ਘਰ ਦੇ ਵਿੱਚ ਗਾਵਾਂ ਦਾ ਫਾਰਮ ਪਾਉਣਾ, ਤਾਂ ਸਭ ਤੋਂ ਪਹਿਲਾਂ ਵਿੱਚ ਬੰਦੇ ਪੁੱਛਦੇ ਨੇ ਵੀ ਅਸੀਂ ਵੱਛੀ ਲੈ ਸਕਦੇ ਹਾਂ ਜਾਂ ਗਾਂ ਲੈ ਸਕਦੇ ਹਾਂ ਜਾਂ ਅਸੀਂ ਗੱਬਣਾ ਗੱਭਣ ਪਸ਼ੂ ਲੈ ਸਕਦੇ ਹਾਂ, ਅਸੀਂ ਕੀ ਕੀ ਲੈ ਸਕਦੇ ਹਾਂ। ਤਾਂ ਆਪਾਂ ਉਹਨਾਂ ਭਰਾਵਾਂ ਲਈ ਇਹ ਵੀਡੀਓ ਬਣਾ ਰਹੇ ਹਾਂ। ਜੇ ਤੁਸੀਂ ਗਾਵਾਂ ਦਾ ਨਵਾਂ ਕੰਮ ਸਟਾਰਟ ਕਰਨਾ ਹੈ, ਪਹਿਲਾਂ ਘਰ ਦੇ ਵਿੱਚ ਕੋਈ ਗਾਂ ਨਹੀਂ ਆ, ਤਾਂ ਤੁਸੀਂ ਕੀ ਕਰਨਾ ਹੈ, ਜ਼ਿਆਦੇ ਜਿਵੇਂ ਐਚ ਐਫ, ਭਾਵੇਂ ਐਚ ਐਫ ਰੱਖ ਲਓ ਭਾਵੇਂ ਜਰਸੀ ਰੱਖ ਲਓ, ਬਰੀਡ ਆਪਣੇ ਆਪਣੀ ਥਾਂ ਤੇ ਦੋਵੇਂ ਬਰੀਡਾਂ ਬਹੁਤ ਜ਼ਿਆਦਾ ਚੰਗੀਆਂ ਨੇ। ਜੇ ਤੁਹਾਨੂੰ ਇਹ ਲੱਗਦਾ ਵੀ ਅਸੀਂ ਹੱਥ ਨਾਲ ਚੋਲਾਂਗੇ ਜਾਂ ਸਾਨੂੰ ਬੱਚਾ ਛੱਡਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਤਾਂ ਤੁਸੀਂ ਆਪਣੀਆਂ ਜਿਹੜੀਆਂ ਭਾਰਤ ਦੀ ਨਸਲ ਜਿਵੇਂ ਸਾਹੀਵਾਲ ਹੋ ਗਈ, ਗਿਰ ਬਰੀਡ ਹੋ ਗਈ, ਗਿਰ ਵੀ ਤੁਸੀਂ ਰੱਖ ਸਕਦੇ ਹੋ, ਕਿਉਂਕਿ ਉਹਨਾਂ ਦੁੱਧ ਵੀ ਫੈਟ ਜ਼ਿਆਦਾ, ਮੱਝ ਵਰਗੇ ਦੁੱਧ ਆਪਾਂ ਕਹਿ ਸਕਦੇ ਹਾਂ। ਪਰ ਜੇ ਤੁਸੀਂ ਜ਼ਿਆਦਾ ਹੌਲੀ ਹੌਲੀ ਚੀਜ਼ ਨੂੰ ਵਧਾਉਣਾ ਚਾਹੁੰਦੇ ਹੋ, ਅੱਜ ਕੱਲ੍ਹ ਸਭ ਤੋਂ ਵੱਡੀ ਪ੍ਰੋਬਲਮ ਕੀ ਆ, ਲੇਬਰ ਦੀ ਬਹੁਤ ਜ਼ਿਆਦਾ ਦਿੱਕਤ ਜਿਹੜੀ ਆ ਰਹੀ ਆ। ਲੇਬਰ ਬਹੁਤ ਘੱਟ ਮਿਲਦੀ ਪਈ ਆ, ਨਾਲ ਆਪਾਂ ਨੂੰ ਆਪ ਕੰਮ ਕਰਨਾ ਤਾਂ ਉਹ ਤਾਂ ਜ਼ਰੂਰੀ ਆ। ਜੇ ਤੁਸੀਂ ਆਪ ਕੰਮ ਕਰੋਗੇ ਤਾਂ ਹੀ ਤੁਹਾਡਾ ਕਿਤੇ ਜਾ ਕੇ ਫਾਰਮ ਕਾਮਯਾਬ ਰਹੂਗਾ। ਜੇ ਤੁਸੀਂ ਆਪ ਕੰਮ ਨਾ ਕਰੋਗੇ ਫਿਰ ਕੰਮ ਫਾਰਮ ਓਨਾ ਕਾਮਯਾਬ ਨਹੀਂ ਹੋਣਾ, ਕਿਉਂਕਿ ਬਗਾਨੇ ਬੰਦੇ ਦੇ ਸਿਰ ਤੇ ਆਪਾਂ ਨੂੰ ਨਿਗਰਾਨੀ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਤੁਹਾਨੂੰ ਇਹ ਲੱਗਦਾ ਵੀ ਅਸੀਂ ਹੱਥੀਂ ਵੀ ਚੋ ਸਕਦੇ ਹਾਂ, ਸਾਡੇ ਕੋਲ ਲੇਬਰ ਦਾ ਵੀ ਪ੍ਰਬੰਧ ਹੈਗਾ, ਸਾਨੂੰ ਦੁੱਧ ਵੀ ਜਿੱਦਾਂ ਮੱਝ ਵਰਗਾ ਚਾਹੀਦਾ, ਰੇਟ ਤਾਂ ਉੱਥੇ ਉਹ ਚੀਜ਼ ਨੇ ਕੈਲਕੂਲੇਸ਼ਨ ਕਰਕੇ ਚੱਲ ਜਾਣਾ, ਤਾਂ ਤੁਸੀਂ ਗਿਰ ਜਾਂ ਸਾਹੀਵਾਲ ਵੀ ਰੱਖ ਸਕਦੇ ਹੋ। ਅੱਜ ਕੱਲ੍ਹ ਕੀ ਹੈ, ਲੇਬਰ ਦੀ ਦਿੱਕਤ ਕਰਕੇ ਆਪਾਂ, ਕਿਉਂਕਿ ਜਿਹੜੀ ਗਿਰ ਹੈ ਸਾਹੀਵਾਲ ਹੈ, ਇੱਕ ਤਾਂ ਥੋੜ੍ਹਾ ਜਿਹਾ ਉਹ ਚੋਣ ਦੇ ਵਿੱਚ ਮਤਲਬ ਥਣ ਜ਼ਿਆਦਾ ਮੋਟਾ ਹੁੰਦਾ, ਮਸ਼ੀਨ ਦਿੱਕਤ ਲੱਗਦਾ, ਮਿਲਕਿੰਗ ਮਸ਼ੀਨ ਰਾਹੀਂ ਦੁੱਧ ਬਹੁਤ ਘੱਟ ਉਹਨਾਂ ਦਾ ਨਿਕਲਦਾ। ਕਈ ਫਾਰਮਾਂ ਤਾਂ ਯੂਜ਼ ਕਰਦੇ ਨੇ, ਪਰ ਉਹ ਕਾਫੀ ਜਾ ਕੇ ਬਰੀਡ ਦੀ ਬਰੀਡ ਅੱਗੇ ਪਿਓਰ ਹੋ ਜਾਂਦੀ ਆ। ਦੂਜੇ ਨੰਬਰ ਤੇ ਕੀ ਹੁੰਦਾ, ਜਦੋਂ ਸਾਹੀਵਾਲ ਜਾਂ ਦੇਸੀ ਗਾਵਾਂ ਜਦੋਂ ਵੀ ਉਹਨੇ ਮਿਲਣਾਗਾ ਦੁੱਧ ਲਾਉਣਾ, ਬੱਚੇ ਬਿਨਾਂ ਉਹ ਦੁੱਧ ਨਹੀਂ ਲਾਉਂਦੀਆਂ। ਸਭ ਤੋਂ ਵੱਡੀ ਦਿੱਕਤ ਆ। ਜਿਵੇਂ ਐਚ ਐਫ ਆਪਣੀ ਜਰਸੀ ਆ, ਇਹਨਾਂ ਨੂੰ ਬੱਚੇ ਦਾ ਕੋਈ ਜ਼ਿਆਦਾ ਬਹੁਤਾ ਮੋਹ ਨਹੀਂ ਹੁੰਦਾ, ਇਹਨੇ ਦੁੱਧ ਲਾ ਹੀ ਲੈਣਾ। ਤਾਂ ਜਿਹੜੇ ਭਰਾਵਾਂ ਕੋਲੇ ਲੇਬਰ ਦੀ ਦਿੱਕਤ ਆ ਜਾਂ ਇਕੱਲੇ ਆਪ ਦੋ ਦੋ ਚਾਰ ਚਾਰ ਗਾਵਾਂ ਰੱਖਣੇ ਚਾਹੁੰਦੇ ਆ, ਤਾਂ ਉਹ ਜਰਸੀ ਵੀ ਰੱਖ ਸਕਦੇ ਨੇ, ਐਚ ਐਫ ਗਾਂ ਵੀ ਰੱਖ ਸਕਦੇ ਆ। ਹੁਣ ਜਦੋਂ ਤੁਸੀਂ ਨਵਾਂ ਕੰਮ ਸਟਾਰਟ ਕਰਨਾ, ਮੰਨ ਲਓ ਜੇ ਤੁਸੀਂ ਕੋਈ ਅਫਸਰ ਵੱਛੀ ਖਰੀਦਦੇ ਹੋ, ਕੋਈ ਹੀਫਰ ਸਾਲ ਦੀ ਲੈਂਦੇ ਹੋ, ਜਾਂ ਦੋ ਵਿੱਚ ਬੱਚਿਆਂ ਦੇਖਿਆ ਦੋ ਦੋ ਤਿੰਨ ਤਿੰਨ ਹੀਫਰਾਂ ਪਾ ਲੈਂਦੇ ਨੇ, ਕਿਉਂਕਿ ਜਦੋਂ ਤੁਸੀਂ ਹੀਫਰ ਲਾਓਗੇ ਸਾਲ ਦੋ ਸਾਲ ਬਾਅਦ ਤੁਹਾਡੇ ਕੋਲੇ ਜਾ ਕੇ ਉਸ ਚੀਜ਼ ਨੇ ਸੂਣਾਗਾ, ਤਾਂ ਡੇਢ ਦੋ ਸਾਲ ਦੇ ਵਿੱਚ ਤੁਹਾਨੂੰ ਆਈਡੀਆ ਲਾ ਲਓ ਵੀ ਕਿੰਨੇ ਤੁਹਾਡੇ ਪੈਸੇ ਨੇ ਇਕੱਲੇ ਫੀਡ ਤੇ ਹੀ ਖਰਚ ਹੋਣਗੇ, ਲੇਬਰ ਤੇ ਖਰਚ ਹੋਣਗੇ, ਤੁਹਾਨੂੰ ਪ੍ਰੋਫਿਟ ਨਹੀਂ ਆ ਰਿਹਾ ਉਹ ਨਾਲ ਨਾਲ। ਤਾਂ ਉਹਦੇ ਲਈ ਤੁਸੀਂ ਕੀ ਕਰਨਾ, ਜਦੋਂ ਪਹਿਲੀ ਵਾਰ ਗਾਂ ਰੱਖਣੀ ਆ, ਪਹਿਲੀ ਗੱਲ ਤਾਂ ਇੱਕ ਚੀਜ਼ ਮੇਨ ਹੈ ਵੀ ਜ਼ਿਆਦਾ ਗਾਂ ਪਿਓਰ ਨਹੀਂ ਲੈਣੀ ਤੁਸੀਂ। ਮੰਨ ਲਓ ਜਿਵੇਂ ਐਚ ਐਫ ਤੁਸੀਂ ਲੈਣੀ ਆ, ਨੱਬੇ ਪਚਾਨਵੇਂ ਪਰਸੈਂਟ ਐਚ ਐਫ ਤੁਸੀਂ ਪਿਓਰ ਨਹੀਂ ਲੈਣੀ, ਤੁਸੀਂ ਸੱਠ ਸੱਤਰ ਪਰਸੈਂਟ ਐਚ ਐਫ ਪਿਓਰ ਲੈਣੀ ਆ, ਦੋਗਲੀ ਗਾਂ ਲੈਣੀ ਆ।
ਕਿਉਂ? ਕਿਉਂਕਿ ਤੁਸੀਂ ਬੰਦੇ ਨਵੇਂ ਹੁੰਦੇ ਆ, ਜਿਵੇਂ ਜਿਵੇਂ ਤੁਹਾਨੂੰ ਗਾਵਾਂ ਰੱਖਣ ਦਾ ਐਕਸਪੀਰੀਅੰਸ ਆਈ ਜਾਊਗਾ, ਉਵੇਂ ਉਵੇਂ ਤੁਹਾਡੇ ਕੋਲੇ ਬਰੀਡ ਅੱਗੇ ਜਿਹੜੀ ਉਹ ਸੁਧਰੀ ਜਾਣੀ ਆ। ਹੁਣ ਜਿਹੜੀ ਦੋਗਲੀ ਗਾਂ ਗਈ, ਜਿਹਦੇ 'ਚ ਪੰਦਰਾਂ ਪਰਸੈਂਟ ਸਾਹੀਵਾਲ ਮਿਕਸ ਹੁੰਦੀ ਹੈ, ਉਹ ਕੀ ਹੈ, ਸਾਹੀਵਾਲ ਮਿਕਸ ਹੋਣ ਕਰਕੇ ਉਹਦੀ ਦੁੱਧ ਦੀ ਫੈਟ ਵੀ ਜ਼ਿਆਦਾ ਹੋਊ, ਦੂਜੇ ਨੰਬਰ ਤੇ ਉਹਦੀ ਇਮਿਊਨਿਟੀ ਜ਼ਿਆਦਾ ਹੋਊ, ਉਹਨੂੰ ਬਿਮਾਰੀ ਵੀ ਘੱਟ ਪਊ, ਵੈਕਸੀਨ ਤਾਂ ਆਪਾਂ ਪ੍ਰੋਪਰ ਕਰਾਉਣੀ ਆ। ਤੀਜੇ ਨੰਬਰ ਤੇ ਉਹ ਗਾਂ ਰਿਪੀਟ ਵੀ ਘੱਟ ਹੋਊ, ਕਿਉਂਕਿ ਕਈ ਵਾਰੀ ਜ਼ਿਆਦਾ ਪਿਓਰ ਵਾਲੀ ਗਾਂ ਆਪਣਾ ਟੈਂਪਰੇਚਰ ਨਹੀਂ ਝੱਲ ਪਾਉਂਦੀ, ਆਪਾਂ ਤੋਂ ਉਹਦੀ ਖੁਰਾਕ ਹੀ ਨਹੀਂ ਪੂਰੀ ਹੁੰਦੀ। ਦੋਗਲੀ ਗਾਂ ਦੀ ਖੁਰਾਕ ਵੀ ਘੱਟ ਹੋਊਗੀ, ਦੁੱਧ ਵੀ ਉਹਦਾ ਚੰਗਾ ਹੋਊ, ਦੁੱਧ ਨਹੀਂ ਹੈਗਾ ਵੀ ਦੁੱਧ ਮਾੜਾ ਦੇਊ, ਉਹ ਦੁੱਧ ਬਹੁਤ ਚੰਗਾ ਦੇ ਜਾਂਦੀਆਂ ਨੇ। ਬਾਕੀ ਜਦੋਂ ਜ਼ਿਆਦਾ ਦਿੱਕਤ ਨਹੀਂ ਆਉਂਦੀ ਤਾਂ ਤੁਸੀਂ ਪਹਿਲਾਂ ਜਦੋਂ ਫਾਰਮ ਸ਼ੁਰੂ ਕਰਨਾ, ਸੱਠ ਸੱਤਰ ਹਜ਼ਾਰ ਦੀ ਗਾਂ ਮਿਲ ਜਾਂਦੀ ਹੈ ਪੰਦਰਾਂ ਵੀਹ ਲੀਟਰ ਵਾਲੀ, ਜਿਹੜੀ ਦੋਗਲੀ ਗਾਂ ਗੀ, ਉਹ ਤੁਸੀਂ ਗਾਂ ਉਹ ਚੀਜ਼ ਧਿਆਨ ਰੱਖ ਕੇ ਲੈਣੀ ਆ। ਕਈ ਵਾਰੀ ਕੀ ਹੁੰਦਾ, ਬੰਦੇ ਸੂਈ ਹੋਈ ਗਾਂ ਲੈਂਦੇ ਤਾਜੀ। ਜੇ ਤੁਸੀਂ ਸੂਈ ਹੋਈ ਗਾਂ ਲੈਣੀ ਆ ਤਾਂ ਆਪਣੇ ਭਰੋਸੇ ਵਾਲੇ ਬੰਦੇ ਤੋਂ ਲਿਓ। ਕਈ ਵਾਰੀ ਅੱਜ ਕੱਲ੍ਹ ਕੀ ਚੱਲ ਰਿਹਾ, ਕਿਉਂਕਿ ਗਾਵਾਂ ਦਾ ਆਪਾਂ ਨੂੰ ਬਹੁਤਾ ਪਤਾ ਨਹੀਂ ਲੱਗਦਾ, ਜਿਹੜੇ ਅਣਜਾਣ ਬੰਦੇ ਨੇ ਵਿੱਚ, ਉਹ ਤੋਕੜ ਗਾਂ ਹੁੰਦੀ ਆ, ਏਖੜ ਲਵਾ ਲੈਂਦੇ ਨੇ, ਮੁੜ ਕੇ ਬੱਚਾ ਲਾ ਕੇ ਗਾਂ ਨੂੰ ਦੇ ਦਿੰਦੇ ਨੇ, ਕਿਉਂਕਿ ਗਾਂ ਨੇ ਕਿਹੜਾ ਬੱਚੇ ਦਾ ਮੰਨਣਾ ਜਾਂ ਕੋਈ ਬੱਚੇ ਦਾ ਉਹਨੂੰ ਮੋਹ ਹੈ। ਉੱਥੇ ਆਪਾਂ ਨੂੰ ਇੱਕ ਦੋ ਮਹੀਨੇ ਗਾਂ ਦੁੱਧ ਦਿੰਦੀ ਆ, ਉਸ ਤੋਂ ਬਾਅਦ ਗਾਂ ਦੁੱਧ ਸੁੱਕਣ ਜਾਂਦੀ ਆ, ਆਪਾਂ ਕਹਿੰਦੇ ਵੀ ਸੱਜਰ ਗਾਂ ਲੈਤੀ ਸੀ। ਜੇ ਤੁਹਾਡੇ ਭਰੋਸੇ ਵਾਲਾ ਬੰਦਾ, ਤੁਸੀਂ ਤਾਂ ਸੂਈ ਹੋਈ ਗਾਂ ਹੀ ਲੈ ਲਓ, ਨਹੀਂ ਤੁਸੀਂ ਗੱਭਣ ਪਸ਼ੂ ਵੀ ਲੈ ਸਕਦੇ ਹੋ ਚੰਗਾ ਦੇਖ ਕੇ, ਉਹਦੇ ਥਣ ਦੇਖ ਕੇ ਸਾਰਾ ਕੁਝ। ਤਾਂ ਉਹ ਚੀਜ਼ਾਂ ਤੁਸੀਂ ਮੇਨ ਰੱਖਣੀਆਂ ਨੇ। ਹੁਣ ਜੇ ਤੁਸੀਂ ਦੁੱਧ ਵਾਲੀ ਗਾਂ ਲਵੋਗੇ, ਤੁਸੀਂ ਲਾ ਲਓ ਵੀ ਗਾਂ ਆਪਦੇ ਨਾਲ ਨਾਲ ਤੁਹਾਡਾ ਸਾਰਾ ਫੀਡ ਦਾ ਖਰਚਾ ਵੀ ਕੱਢੂ। ਜੇ ਮੰਨ ਲਓ ਪਿੱਛੇ ਵੱਛੀ ਆ ਤਾਂ ਵੱਛੀ ਵੀ ਤੁਹਾਡੀ ਉਹ ਪਾਲੂਗੀ ਖਰਚੇ 'ਚ। ਤਾਂ ਤੁਸੀਂ ਕੀ ਕਰਨਾ, ਜੇ ਕੰਮ ਸਟਾਰਟ ਕਰਨਾ ਨਵਾਂ ਤਾਂ ਜ਼ਿਆਦਾ ਪਸ਼ੂ ਨਹੀਂ ਲੈਣੇ ਤੁਸੀਂ, ਮੰਨ ਲਓ ਦਸ ਗਾਈਆਂ ਇਕੱਠੀਆਂ ਨਹੀਂ ਪਾਉਣੀਆਂ ਤੁਸੀਂ। ਜੇ ਤੁਹਾਡੇ ਕੋਲੇ ਫਾਈਨੈਂਸ਼ੀਅਲ ਹਾਲਤ ਠੀਕ ਹੈ, ਤੁਸੀਂ ਪੰਜ ਸੱਤ ਗਾਵਾਂ ਵੀ ਲੈ ਲਓ। ਜੇ ਕਿਸੇ ਕੋਲੇ ਬੰਦੇ ਕੋਲੇ ਨਾਰਮਲ ਪੈਸਾ, ਜ਼ਿਆਦਾ ਪੈਸਾ ਨਹੀਂ ਹੈ, ਤਾਂ ਤੁਸੀਂ ਦੋ ਤਿੰਨ ਗਾਵਾਂ ਤੋਂ ਕੰਮ ਸਟਾਰਟ ਕਰੋ। ਕਹਿਣ ਦਾ ਮਤਲਬ ਜਦੋਂ ਤੁਸੀਂ ਦੋ ਤਿੰਨ ਗਾਵਾਂ ਦੁੱਧ ਵਾਲੀਆਂ ਰੱਖੋਗੇ, ਉਹ ਜਿਵੇਂ ਜਿਵੇਂ ਦੁੱਧ ਪਾਉਣਗੀਆਂ ਆਪਣਾ ਖਰਚਾ ਵੀ ਕੱਢਣਗੀਆਂ। ਦੂਜੇ ਨੰਬਰ ਤੇ ਜਿਹੜੇ ਪਿੱਛੇ ਬੱਚਾ ਹੋਊ, ਵੱਛੀ ਹੋਊਗੀ, ਉਹ ਵੱਛੀਆਂ ਵੀ ਉਹਨੇ ਗਾਂ ਨੇ ਉਹ ਪਾਲ ਦੇਣੀਆਂ। ਤਾਂ ਤੁਸੀਂ ਐਂ ਕਰ ਸਕਦੇ ਹੋ, ਜਿਵੇਂ ਤਿੰਨ ਗਾਵਾਂ ਦੁੱਧ ਵਾਲੀਆਂ ਲੈ ਲਈਆਂ, ਇੱਕ ਦੋ ਤੁਸੀਂ ਚੰਗੀਆਂ ਹੀਫਰਾਂ ਲੈ ਸਕਦੇ ਹੋ ਜਿਹੜੀਆਂ ਅੱਗੇ ਜਾ ਕੇ ਤਿਆਰ ਹੋ ਜਾਣਗੀਆਂ, ਕਿਉਂਕਿ ਤਿੰਨ ਗਾਵਾਂ ਦੋ ਕੁ ਗਾਵਾਂ ਦਾ ਜਿਹੜਾ ਹੀਫਰਾਂ ਦਾ ਖਰਚਾ ਹੈ ਉਹ ਗਾਵਾਂ ਨੇ ਕੱਢ ਹੀ ਦੇਣਾ, ਕੱਢ ਹੀ ਦੇਣਾ। ਕਿਉਂ? ਕਿਉਂਕਿ ਦੁੱਧ ਦਾ ਜਿਹੜਾ ਪੈਦਾਵਾਰ ਆਉਣੀ ਆ, ਉਹਦੇ ਵਿੱਚੋਂ ਹੀ ਤੁਹਾਡਾ ਸਾਰਾ ਖਰਚਾ ਨਿਕਲ ਜਾਣਾ। ਦੂਜੇ ਨੰਬਰ ਤੇ ਗੱਲ ਆਉਂਦੀ ਹੈ ਬਰੀਡ ਦੀ। ਆਪਾਂ ਗੱਲ ਕਰ ਲਈ ਵੀ ਜ਼ਿਆਦਾ ਪਹਿਲੇ ਬੰਦੇ ਜ਼ਿਆਦਾ ਪਿਓਰ ਬਰੀਡ ਨਾ ਲਓ, ਉੱਥੇ ਆਪਾਂ ਨੂੰ ਕੀ ਆ ਫਿਰ ਨੁਕਸਾਨ ਘਾਟਾ ਝੱਲਣਾ ਪੈਂਦਾ, ਗਾਵਾਂ ਰਿਪੀਟ ਹੋ ਜਾਂਦੀਆਂ ਨੇ, ਕਿਉਂਕਿ ਉਹਨਾਂ ਦੀ ਖੁਰਾਕ ਕਪੈਸਿਟੀ ਆ, ਉਹਨਾਂ ਦੀ ਨਿਊਟ੍ਰੀਐਂਟ ਕਪੈਸਿਟੀ ਦੁੱਗਣੀ ਹੈ। ਸੱਠ ਸੱਤਰ ਪਰਸੈਂਟ ਪਿਓਰ ਬਰੀਡ ਲਓ, ਭਾਵੇਂ ਐਚ ਐਫ ਲੈ ਲਓ, ਭਾਵੇਂ ਜਰਸੀ ਲੈ ਲਓ, ਬਰੀਡ ਦਾ। ਦੂਜੇ ਨੰਬਰ ਤੇ ਆਪਣੀ ਜਿਹੜੀ ਫੀਡ ਹੋ ਗਈ, ਜਿਵੇਂ ਨਿਊਟ੍ਰੀਐਂਟ ਮੈਨੇਜਮੈਂਟ ਹੋ ਗਈ, ਤਾਂ ਗਾਵਾਂ ਨੂੰ ਜਿਹੜੀ ਫੀਡ ਆ ਉਹ ਦੁੱਧ ਦੇ ਹਿਸਾਬ ਨਾਲ ਤੁਸੀਂ ਬੈਲੈਂਸ ਕਰਕੇ ਪਾਉਣੀ ਆ। ਮੰਨ ਲਓ ਇੱਕ ਤਿੰਨ ਲੀਟਰ ਦੁੱਧ ਪਿੱਛੇ ਜਾਂ ਚਾਰ ਲੀਟਰ ਦੁੱਧ ਪਿੱਛੇ, ਜੇ ਤੁਹਾਡੇ ਕੋਲੇ ਹਰਾ ਪੱਠਾ ਚੰਗਾ ਹੈਗਾ, ਚਾਰ ਲੀਟਰ ਦੁੱਧ ਪਿੱਛੇ ਤੁਸੀਂ ਕਿਲੋ ਫੀਡ ਉਹਨੂੰ ਪਾ ਸਕਦੇ ਆ। ਦੂਜੇ ਨੰਬਰ ਤੇ ਜਦੋਂ ਵੀ ਗਾਵਾਂ ਦਾ ਕੰਮ ਕਰਨਾ, ਭਾਵੇਂ ਤੁਸੀਂ ਜ਼ਿਆਦਾ ਪਿਓਰ ਆ ਜਾਂ ਤੁਸੀਂ ਜਿਹੜੀ ਮਰਜ਼ੀ ਲੈ ਰਹੇ ਹੋ, ਮਿਨਰਲ ਮਿਕਸਚਰ ਆ ਜਿਹੜਾ ਧਾਤਾਂ ਦਾ ਚੂਰਾ ਹੈ, ਉਹ ਸੌ ਗ੍ਰਾਮ ਦੁੱਧ ਵਾਲੇ ਪਸ਼ੂ ਨੂੰ ਪਾਉਣਾ ਹੀ ਪਾਉਣਾ। ਜੇ ਤੁਸੀਂ ਉਹ ਚੀਜ਼ ਨਹੀਂ ਪਾਓਗੇ ਤਾਂ ਵੀ ਗਾਂ ਦਾ ਰਿਪੀਟ ਹੋਣ ਦਾ ਜਿਹੜਾ ਖਤਰਾ ਉਹ ਹੁੰਦਾ।
ਤਾਂ ਜਿਵੇਂ ਜਿਵੇਂ ਤੁਹਾਡੇ ਗਾਵਾਂ ਅੱਗੇ ਸੂਣਗੀਆਂ, ਦੁਬਾਰੇ ਪ੍ਰੈਗਨੈਂਟ ਹੋਣਗੀਆਂ, ਉੱਥੇ ਤੁਸੀਂ ਕੀ ਕਰਨਾ, ਮੰਨ ਲਓ ਦੋ ਗਾਵਾਂ ਹੁਣ ਲੈ ਲਓ, ਜਦੋਂ ਜਿਵੇਂ ਜਿਵੇਂ ਪੈਸਾ ਬਚਾ ਲੈਣਗੀਆਂ, ਜਿਹੜੀ ਤੁਸੀਂ ਇੱਕ ਦੋ ਗਾਵਾਂ ਹੋਰ ਲੈਣੀਆਂ ਉਹ ਉਹ ਸਮੇਂ ਤੇ ਲੈਣੀਆਂ ਜਦੋਂ ਤੁਹਾਨੂੰ ਇਹ ਲੱਗੇ ਵੀ ਜਿਹੜੀ ਆਪਾਂ ਪਹਿਲਾਂ ਗਾਵਾਂ ਲੈਤੀਆਂ ਸੀ ਵੀ ਉਹ ਗੱਭਣ ਹੋ ਕੇ ਦੁਬਾਰੇ ਸੂਣਗੀਆਂ, ਤੋਕੜਾਂ ਹੋ ਗਈਆਂ, ਦੁੱਧ ਦੀ ਕਪੈਸਿਟੀ ਘਟ ਗਈ। ਤਾਂ ਇੱਕ ਅੱਧੀ ਗਾਂ ਤੁਸੀਂ ਮੰਨ ਲਓ ਅੱਜ ਲੈ ਲਈਆਂ, ਤਿੰਨ ਚਾਰ ਮਹੀਨਿਆਂ ਬਾਅਦ ਜਦੋਂ ਸੱਜਰ ਗਾਂ ਇੱਕ ਅੱਧੀ ਵਿੱਚ ਹੋਰ ਪਾ ਸਕਦੇ ਹੋ। ਉਹਦੇ ਨਾਲ ਤੁਹਾਡਾ ਦੁੱਧ ਦਾ ਸਰਕਲ ਵੀ ਚੱਲੀ ਜਾਂਦਾ ਹੌਲੀ ਹੌਲੀ ਤੇ ਨਾਲ ਨਾਲ ਤੁਹਾਡੀ ਜਿਹੜੀ ਇਨਕਮ ਹੈ ਨਾਲ ਨਾਲ ਉਹ ਵੀ ਚੱਲੀ ਜਾਣੀ ਆ। ਕੁਛ ਭਰਾ ਕੀ ਕਰਦੇ ਨੇ, ਮੰਨ ਲਓ ਦਸ ਗਾਈਆਂ ਇਕੱਠੀਆਂ ਪਾ ਲੈਂਦੇ ਨੇ ਜਾਂ ਪੰਜ ਗਾਈਆਂ ਇਕੱਠੀਆਂ ਪਾ ਲਈਆਂ, ਉੱਥੇ ਐਕਸਪੀਰੀਅੰਸ ਦੇ ਘੱਟ ਕਾਰਨ ਗਾਵਾਂ ਵਿੱਚ ਰਿਪੀਟ ਹੋ ਜਾਂਦੀਆਂ, ਦੁੱਧ ਦੀ ਕਪੈਸਿਟੀ ਨਹੀਂ ਪੂਰੀ ਹੁੰਦੀ, ਫੀਡ ਦਾ ਪੈਸਾ ਨਹੀਂ ਪੂਰਾ ਹੁੰਦਾ। ਤਾਂ ਥੋੜਾ ਜਿਹਾ ਤੁਹਾਨੂੰ ਕੰਮ ਸਟਾਰਟ ਉਹ ਬੰਦਾ ਕਰੇ ਜਿਹਦੇ 'ਚ ਸਹਿਣਸ਼ੀਲਤਾ ਕੁੱਟ-ਕੁੱਟ ਕੇ ਭਰੀ ਹੈ, ਕਿਉਂਕਿ ਇਹ ਕੰਮ ਸਹਿਣਸ਼ੀਲਤਾ ਵਾਲਾ ਕੰਮ ਆ। ਜੇ ਤੁਸੀਂ ਕਹੋਗੇ ਵੀ ਅੱਜ ਗਾਈਆਂ ਰੱਖ ਲਈਆਂ ਇਸੇ ਸਾਲ ਸਾਨੂੰ ਪ੍ਰੋਫਿਟ ਆ ਜਾਏ, ਇਦਾਂ ਨਹੀਂ ਹੁੰਦਾ। ਪਹਿਲੇ ਦੋ ਚਾਰ ਸਾਲ ਗਾਈਆਂ ਆਪਦੇ ਖਰਚਾ ਕੱਢ ਕੇ ਆਪਦੇ ਜਿਹੜੇ ਮਗਰ ਵੱਛੀਆਂ ਨੇ ਉਹ ਤਿਆਰ ਹੋ ਜੂ, ਤਾਂ ਜਿਹੜੇ ਖਰਚਾ ਪੂਰਾ ਕਰ ਦਿੰਦੀਆਂ ਦੁੱਧ ਚੋਂ, ਜਿਹੜੀਆਂ ਵੱਛੀਆਂ ਪਲ ਰਹੀਆਂ ਉਹ ਇੱਕ ਤਰ੍ਹਾਂ ਦਾ ਆਪਣਾ ਮੁਨਾਫਾ ਹੁੰਦਾ। ਜਦੋਂ ਦੋ ਚਾਰ ਸਾਲ ਲੰਘ ਜਾਂਦੇ ਨੇ ਫਿਰ ਆਪਣੇ ਕੋਲੇ ਆਏ ਸਾਲ ਬਰੀਡ ਚੰਗੀ ਤਿਆਰ ਹੁੰਦੀ ਆ, ਕਿਉਂਕਿ ਸੀਮਨ ਦੀ ਚੁਆਇਸ ਆਪਣੀ ਚੰਗੀ ਹੋਣੀ ਚਾਹੀਦੀ ਆ। ਜੇ ਤੁਸੀਂ ਸੱਤਰ ਪਰਸੈਂਟ ਵਾਲੀ ਗਾਂ ਦੇ ਵੀ ਸੀਮਨ ਚੰਗਾ ਲਵਾਤਾ, ਨਾਲ ਦੀ ਨਾਲ ਤੁਹਾਨੂੰ ਪਾਲਣ ਦਾ ਐਕਸਪੀਰੀਅੰਸ ਆਈ ਜਾਊ, ਨਾਲ ਦੀ ਨਾਲ ਤੁਹਾਡੀ ਜਿਹੜੀ ਬਰੀਡ ਆ ਉਹ ਸੁਧਰੀ ਜਾਊ। ਉਹ ਚੀਜ਼ ਜ਼ਰੂਰੀ ਹੈ। ਜ਼ਿਆਦਾ ਇੱਕਦਮ ਆਪਾਂ ਉਹ ਪੈਸਾ ਨਹੀਂ ਲਾਉਣਾ ਵੀ ਦਸ ਗਾਈਆਂ ਜਾਂ ਵੀਹ ਗਾਈਆਂ ਇਕੱਠੀਆਂ ਲੈ ਲਈਆਂ, ਉਹ ਚੀਜ਼ ਨਹੀਂ ਕਰਨੀ। ਮੈਨੇਜਮੈਂਟ ਕਿਦੀ ਮੈਨੇਜਮੈਂਟ ਤੀਜਾ ਸਭ ਤੋਂ ਵੱਡਾ ਪਾਰਟ ਆ। ਹੁਣ ਮੰਨ ਲਓ ਤੁਸੀਂ ਗਾਂ ਲੈ ਲਈ, ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਜਿਹੜਾ ਬੰਦਾ ਮਿਹਨਤੀ ਆ ਡੇਅਰੀ ਦੇ ਵਿੱਚ ਉਹ ਬੰਦਾ ਗਾਂ ਲਵੇ। ਗਾਂ ਦਾ ਮੱਝ ਵਾਲਾ ਕੰਮ ਨਹੀਂ ਆ, ਮੱਝ ਮਿਹਨਤ ਬਹੁਤ ਘੱਟ ਭਾਲਦੀ। ਜਿਹੜੀ ਗਾਂ ਗੀ, ਗਾਂ ਤਾਂ ਚੌਵੀ ਘੰਟੇ ਬੰਦੇ ਦੀ ਨਿਗਾਹ ਗਾਂ ਤੇ ਚਾਹੀਦੀ ਆ, ਫਿਰ ਕਿਤੇ ਜਾਂ ਗਾਂ ਮੁਨਾਫਾ ਮੱਝ ਨਾਲੋਂ ਵੱਧ ਦਿੰਦੀ ਹੈ। ਬਟ ਜੇ ਗਾਂ ਖਰਾਬ ਹੋ ਜੇ, ਰਿਪੀਟ ਹੋ ਜੇ, ਫਿਰ ਗਾਂ ਛੱਡਣੀ ਪੈਂਦੀ ਆ। ਮੱਝ ਤਾਂ ਫਿਰ ਵੀ ਵੱਢਣ ਵੱਢਣ ਵਾਲੇ ਲੈ ਜਾਂਦੇ ਨੇ, ਪੈਸੇ ਆਪਾਂ ਨੂੰ ਦੇ ਜਾਂਦੀ ਹੈ। ਤਾਂ ਗਾਵਾਂ ਦਾ ਧੰਦਾ ਉਹ ਬੰਦਾ ਕਰੇ ਜਿਹੜਾ ਸ਼ੌਂਕ ਰੱਖਦਾ, ਜਿਹੜਾ ਮਿਹਨਤ ਕਰਨ ਨੂੰ ਤਿਆਰ ਆ, ਸਵੇਰੇ ਚਾਰ ਵਜੇ ਉੱਠਣ ਨੂੰ ਤਿਆਰ ਆ, ਉਹ ਬੰਦਾ ਗਾਵਾਂ ਚੋਂ ਜਿੰਨਾ ਮਰਜ਼ੀ ਪੈਸਾ ਕਮਾ ਲੇ, ਪਾਸ ਹੋ ਸਕਦਾ। ਬਟ ਜਿਹੜਾ ਪ੍ਰੋਫਿਟ ਆ ਤੁਹਾਡਾ, ਇਹ ਨਹੀਂ ਹੈਗਾ ਵੀ ਪਹਿਲੇ ਸਾਲ ਦੇ ਵਿੱਚ ਪ੍ਰੋਫਿਟ ਤੁਹਾਨੂੰ ਵੀ ਮਹੀਨੇ ਦਾ ਤੀਹ ਹਜ਼ਾਰ ਚਾਲੀ ਹਜ਼ਾਰ ਬਣ ਜੇ। ਹੌਲੀ ਹੌਲੀ ਤੁਹਾਡੇ ਪ੍ਰੋਫਿਟ ਨੇ ਵਧਣਾ। ਜਿਵੇਂ ਜਿਵੇਂ ਤੁਹਾਡਾ ਪ੍ਰੋਫਿਟ ਵਧੀ ਗਿਆ ਗਾਵਾਂ ਚੋਂ, ਉਵੇਂ ਉਵੇਂ ਤੁਹਾਨੂੰ ਜਿਹੜਾ ਐਕਸਪੀਰੀਅੰਸ ਆ ਉਹ ਮਿਲੀ ਜਾਊਗਾ। ਦੂਜੇ ਨੰਬਰ ਤੇ ਆ ਜਾਂਦੀ ਆ ਉਹ ਚੀਜ਼ ਵੀ ਤੁਸੀਂ ਮੈਨੇਜਮੈਂਟ ਕਿਵੇਂ ਕਰਦੇ ਹੋ ਪਾਣੀ, ਕਿਉਂਕਿ ਜਦੋਂ ਵੀ ਗਾਂ ਰੱਖਣੀ ਆ, ਗਾਂ ਨੂੰ ਜੇ ਹੋ ਸਕਦਾ ਜਿਹੜਾ ਫਾਰਮ ਹੈ ਉਹ ਤੁਸੀਂ ਜ਼ਿਆਦਾ ਪੈਸੇ ਨਹੀਂ ਲਾਉਣੇ ਫਾਰਮ ਤੇ। ਜਿੱਦਾਂ ਮੇਰੇ ਉੱਪਰ ਤੁਸੀਂ ਛੱਤ ਦੇਖ ਸਕਦੇ ਹੋ, ਇਹ ਆਪਾਂ ਕੰਨ ਵਾਲੀ ਛੱਤ ਪਾਈ ਹੋਈ ਹੈ। ਇਹ ਚਾਲੀ ਇੰਟੂ ਪੈਂਤੀ ਪੁੰਤੀ ਦਾ ਆਪਣਾ ਸਾਰਾ ਹੈਗਾ ਤੇ ਪੱਚੀ ਤੀਹ ਹਜ਼ਾਰ ਦੀ ਛੱਤ ਪੈ ਗਈ। ਇਹਦਾ ਕੌਲੇ ਕੱਢ ਕੇ ਸਾਰਾ ਸੱਠ ਸੱਤਰ ਹਜ਼ਾਰ ਦਾ ਆਪਾਂ ਜੇ ਹਿਸਾਬ ਲਈਏ ਉਹ ਹੈ, ਲੱਖ ਰੁਪਏ ਦੇ ਵਿੱਚ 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 ਆ ਖੁਰਲੀਆਂ ਤਿਆਰ ਹੋ ਜਾਣਗੀਆਂ ਇੰਨਾ ਕੁ। ਕਿਉਂਕਿ ਜੇ ਆਪਾਂ ਜ਼ਿਆਦਾ ਹੀ ਹੁਣ ਪਲੇਟਾਂ ਪਾ ਕੇ ਵੱਡਾ ਫਾਰਮ ਵਿੱਢਤਾ, ਪ੍ਰੋਫਿਟ ਆਪਾਂ ਨੂੰ ਆਇਆ ਨਹੀਂ, ਉਹ ਵੀ ਫਿਰ ਇੱਕ ਫੇਲ ਹੋਣ ਦਾ ਕਾਰਨ ਹੀ ਹੁੰਦਾ ਫਾਰਮਾਂ ਦੇ ਵਿੱਚ। ਸਲੋ ਚੀਜ਼ ਤੋਂ ਹੌਲੀ ਹੌਲੀ ਆਪਾਂ ਉਹ ਚੀਜ਼ ਅੱਗੇ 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 ਲੈ ਕੇ ਜਾਣੀ ਆ। ਤਾਂ ਸਹਿਣਸ਼ੀਲਤਾ ਜ਼ਰੂਰੀ ਆ। ਮੈਨੇਜਮੈਂਟ ਦੇ ਵਿੱਚ ਐਚ ਐਫ ਗਾਂ ਸੱਠ ਸੱਤਰ ਲੀਟਰ ਪਾਣੀ ਦਿਨ ਦਾ ਪੀ ਜਾਂਦੀ ਆ, ਗਰਮੀਆਂ 'ਚ ਤਾਂ ਗਾਂ ਵੱਧ ਹੀ ਪਾਣੀ ਪੀ ਜਾਂਦੀ ਆ। ਪਾਣੀ ਗਾਂ ਕੋਲੇ ਖੁੱਲਾ ਚਾਹੀਦਾ। ਦੂਜੇ ਨੰਬਰ ਤੇ ਜੇ ਗਾਵਾਂ ਦਾ ਧੰਦਾ ਕਰਨਾ, ਅਚਾਰ ਤੁਹਾਡੇ ਕੋਲੇ ਬਾਰਾਂ ਮਹੀਨੇ ਤੀਹ ਦਿਨ ਚਾਹੀਦਾ ਹੀ ਚਾਹੀਦਾ। ਮੱਝ ਆ ਜਿਹੜੀ, ਮੱਝ ਅਚਾਰ ਬਿਨਾਂ ਰਹਿ ਲੂ, ਕੋਈ ਬਹੁਤੀ ਪ੍ਰੋਬਲਮ ਨਹੀਂ, ਕਿਉਂਕਿ ਜਿਹੜੀ ਗਾਂ ਗੀ ਪਚਵੰਜਾ ਸੱਠ ਕਿਲੋ ਸਾਰਾ ਰਾਸ਼ਨ ਖਾਂਦੀ ਹੈ ਇਹ ਦਿਨ ਦਾ, ਤਾਂ ਅਚਾਰ ਤੋਂ ਬਿਨਾਂ ਤੁਸੀਂ ਗਾਂ ਨੂੰ ਰਜਾਈ ਨਹੀਂ ਸਕਦੇ, ਜਿਹੜੀ ਐਚ ਐਫ ਤੇ ਜਰਸੀ ਗਾਂ। ਤਾਂ ਤੁਹਾਡੇ ਕੋਲੇ ਵਧੀਆ ਕੁਆਲਿਟੀ ਦਾ ਅਚਾਰ ਹੋਣਾ ਚਾਹੀਦਾ, ਕਿਉਂਕਿ ਜਦੋਂ ਅਚਾਰ ਪੈਂਦਾ ਉਦੋਂ ਆਪਣੀ ਫੀਡ ਦੀ ਲਾਗਤ ਵੀ ਘਟਦੀ ਆ। ਤੇ ਦੂਜੇ ਨੰਬਰ ਤੇ ਜਿਹੜੀ ਆਪਾਂ ਕਹਿੰਦੇ ਆ ਵੀ ਬਰੀਡ ਦੀ, ਹੁਣ ਜਿਵੇਂ ਤੁਸੀਂ ਸੱਤਰ ਪਰਸੈਂਟ ਲੈਤੀ ਆ ਗਾਂ, ਕ੍ਰਾਸ ਆ, ਦੋਗਲੀ ਆ, ਉਹ ਤੇ ਅੱਗੇ ਤੁਸੀਂ ਜਿਵੇਂ ਐਕਸਪੀਰੀਅੰਸ ਵਾਧੂ ਉਵੇਂ ਉਵੇਂ ਤੁਸੀਂ ਸੀਮਨ ਚੰਗਾ ਚੁਆਇਸ ਕਰਨੀ ਆ, ਚੰਗਾ ਚੰਗਾ ਉਹਦੇ ਸੀਮਨ ਲਾ ਕੇ ਆਪਾਂ ਅੱਗੇ ਆਪਾਂ ਬਰੀਡ ਵੀ ਤਿਆਰ ਕਰੀਏ, ਇਕੱਲੇ ਦੁੱਧ ਤੇ ਨਾ ਰਹੀਏ। ਮੰਨ ਲਓ ਇਕੱਲੇ ਦੁੱਧ ਦੇ ਪੈਸੇ ਤੁਸੀਂ ਬਚਾ ਰਹੇ ਹੋ, ਬਰੀਡ ਤੁਹਾਡੇ ਕੋਲੇ ਤਿਆਰ ਨਹੀਂ ਹੋ ਰਹੀ, ਉੱਥੇ ਫਿਰ ਤੁਹਾਡੇ ਫਾਰਮ ਨਹੀਂ ਵਧਣਾ, ਨਾ ਹੀ ਤੁਹਾਡੇ ਕੋਲੇ ਉੱਥੇ ਆਪਦੀ ਬਰੀਡ ਤਿਆਰ ਹੋਊ, ਨਾ ਹੀ ਤੁਹਾਡਾ ਉੱਥੇ ਫਾਰਮ ਵਧੇ। ਬਾਕੀ ਜਿਵੇਂ ਜਿਹੜੇ ਬੰਦੇ ਖੇਤੀ ਕਰਦੇ ਨੇ ਉਹਨਾਂ ਲਈ ਫਾਰਮ ਥੋੜਾ ਸੌਖਾ, ਕਿਉਂਕਿ ਕੁਝ ਕੁ ਚੀਜ਼ਾਂ ਆਪਾਂ ਆਪਣੇ ਵਾਹਣ ਦੇ ਵਿੱਚੋਂ ਪੈਦਾ ਕਰਕੇ ਆਪਾਂ ਪਾ ਸਕਦੇ ਹਾਂ। ਜੇ ਸਾਰੀ ਚੀਜ਼ ਮੁੱਲ ਲੈਂਦੇ ਆ, ਮੁੱਲ ਲੈਣ ਉਦੋਂ ਫਿਰ ਕੀ ਹੁੰਦਾ, ਜਦੋਂ ਬੰਦਾ ਸਾਰੀ ਚੀਜ਼ ਤੂੜੀ ਤੋਂ ਲੈ ਕੇ ਪੱਠਿਆਂ ਤੋਂ ਲੈ ਕੇ ਮੁੱਲ ਲੈਂਦਾ, ਪੰਜ ਚਾਰ ਸਾਲ ਫਾਰਮ ਗਰੋ ਕਰਨ ਨੂੰ ਲੱਗਦਾ, ਪੰਜ ਚਾਰ ਸਾਲ ਤੁਹਾਨੂੰ ਉਹਨੇ ਮੁਨਾਫਾ ਨਹੀਂ ਦੇਣਾ। ਪੰਜ ਚਾਰ ਸਾਲਾਂ ਬਾਅਦ ਜਦੋਂ ਚੰਗੀ ਤਰ੍ਹਾਂ ਫਾਰਮ ਗਰੋ ਹੋ ਗਿਆ, ਉਹ ਤੁਹਾਨੂੰ ਮੁਨਾਫਾ ਉਦੋਂ ਦਊ। ਜਦੋਂ ਜਦੋਂ ਬੰਦੇ ਕੋਲੇ ਦੋ ਚਾਰ ਕਿੱਲੇ ਜ਼ਮੀਨ ਦੇ ਹੁੰਦੇ ਨੇ, ਉਹ ਹਰੇ ਪੱਠੇ ਵੀ ਬੀਜ ਲੈਂਦਾ, ਮੱਕੀ ਵੀ ਪਕਾ ਲੈਂਦਾ, ਕਣਕ ਵੀ ਰੱਖ ਸਕਦਾ ਹੈ, ਹੋਰ ਚੀਜ਼ਾਂ ਸਰੋਂ ਵੀ ਲਾ ਸਕਦਾ ਹੈ, ਕੁਝ ਕੁ ਦੇਸੀ ਚੀਜ਼ਾਂ ਵੀ ਪਾ ਕੇ ਆਪਾਂ ਜਿਹੜੀ ਫੀਡ ਦੀ ਉਹ ਬਚਤ ਕਰ ਸਕਦੇ ਹਾਂ। ਸੋ ਭਰਾਵੋ, ਜਦੋਂ ਵੀ ਨਵਾਂ ਕੰਮ ਕਿਆ ਤਿਆਰ ਕਰਨਾ, ਇੱਕ ਤਾਂ ਜਾਂ YouTube channel ਜਾਂ ਸੋਸ਼ਲ ਮੀਡੀਆ ਦੇਖ ਕੇ ਆਪਾਂ ਨੂੰ ਸ਼ੌਂਕ ਹੋ ਜਾਂਦਾ ਵੀ ਮੈਂ ਚਾਲੀ ਲੀਟਰ ਵਾਲੀ ਗਾਂ ਪੈਦਾ ਕਰ ਦੂੰ। ਗਾਂ ਤੁਹਾਡੇ ਘਰੇ ਪੈਦਾ ਹੋ ਜੂ, ਭਾਵੇਂ ਪੰਜਾਹ ਦੀ ਕਰ ਲਓ, ਮੇਰੇ ਕਹਿਣ ਦਾ ਮਤਲਬ, ਪਰ ਪੈਸਾ ਨਾ ਬਰਬਾਦ ਕਰੋ ਬਰੀਡ ਦੇ ਵਿੱਚ। ਪੈਸਾ ਬਰੀਡ ਕਿਉਂ ਤਿਆਰ ਹੋਊ? ਬਰੀਡ ਤੁਹਾਡੀ ਨੌਲੇਜ ਨੇ ਤਿਆਰ ਕਰਨੀ ਹੈ। ਪੈਸਾ ਕੋਈ ਵੀ ਬੰਦਾ ਮੈਨੂੰ ਕਹੇ ਵੀ ਮੈਂ ਪੈਸੇ ਨਾਲ ਬਰੀਡ ਤਿਆਰ ਕਰੀ, ਪੈਸੇ ਨਾਲ ਬਰੀਡ ਕਦੇ ਤਿਆਰ ਹੋ ਹੀ ਨਹੀਂ ਸਕਦੀ, ਮੈਂ ਗਾਰੰਟੀ ਲੈਣਾ। ਕੋਈ ਬੰਦਾ ਮੈਨੂੰ ਚੈਲੰਜ ਕਰ ਦੇ, ਪੈਸੇ ਨਾਲ ਤੁਸੀਂ ਕੀ ਕਰ ਲਓਗੇ? ਹੁਣ ਚਾਰ ਲੱਖ ਦੀ ਗਾਂ ਲੈ ਕੇ, ਤਿੰਨ ਲੱਖ ਦੀ ਗਾਂ ਲੈ ਕੇ, ਮੈਂ ਗਾਰੰਟੀ ਦਿੰਦਾ ਤੁਹਾਡੀ ਗਾਂ ਖਰਾਬ ਹੋਣੀ ਹੋਣੀ ਆ ਉਹ, ਕਿਉਂਕਿ ਪ੍ਰੋਪਰ ਹੁਣ ਫਾਰਮ ਵਾਲੇ ਨੇ, ਫਾਰਮ ਵਾਲੇ ਭਰਾ ਦਾ ਐਕਸਪੀਰੀਅੰਸ ਜ਼ਿਆਦਾ ਹੁੰਦਾ, ਪੱਚੀ ਪੱਚੀ ਤੀਹ ਸਾਲ ਤੋਂ ਫਾਰਮਾਂ ਦੇ ਵਿੱਚ ਬੰਦੇ ਕੰਮ ਕਰਦੇ ਨੇ, ਉਹਨਾਂ ਨੂੰ ਉਵੇਂ ਉਵੇਂ ਐਕਸਪੀਰੀਅੰਸ ਆਈ ਜਾਂਦਾ, ਉਹ ਚੀਜ਼ਾਂ ਮੈਨੇਜ ਕਰ ਲੈਣਗੇ, ਉਹ ਟੈਂਪਰੇਚਰ ਵੀ ਘਟਾ ਲੈਣਗੇ, ਫੀਡ ਵੀ ਪੂਰੀ ਕਰ ਦੇਣਗੇ। ਟੀ ਐਮ ਆਰ ਮਸ਼ੀਨਾਂ ਨੇ, ਉਹਦਾ ਗੱਟੇ ਦੇ ਗੱਟੇ ਫੀਡ ਤੇ ਰਲਦੇ ਨੇ। ਜਦੋਂ ਆਪਾਂ ਛੋਟੇ ਲੈਵਲ ਤੋਂ ਕੰਮ ਕਰਨਾ, ਆਪਾਂ ਨੂੰ ਥੋੜਾ ਪ੍ਰੋਫਿਟ ਵੀ ਚਾਹੀਦਾ, ਤਾਂ ਆਪਾਂ ਫੀਡ ਵੀ ਆਪਾਂ ਥੋੜੀ ਕੰਜੂਸੀ ਨਾਲ ਉਹ ਚੀਜ਼ ਨੂੰ ਵਰਤਦੇ ਹਾਂ, ਹਰ ਇੱਕ ਚੀਜ਼ ਆਪਾਂ ਕੈਲਕੂਲੇਟ ਕਰਕੇ ਪਾਉਣੇ ਆ, ਤਾਂ ਜੋ ਆਪਣਾ ਥੋੜਾ ਪ੍ਰੋਫਿਟ ਵੀ ਬਣਿਆ ਰਹੇ ਤੇ ਆਪਣਾ ਜਿਹੜਾ ਫਾਰਮ ਹੈ ਉਹ ਵੀ ਗਰੋ ਹੋ ਜੇ। ਸੋ ਫੀਡ ਦਾ ਵੀ ਧਿਆਨ ਰੱਖਣਾ ਤੁਸੀਂ, ਦੂਜੇ ਨੰਬਰ ਤੇ ਮੈਨੇਜਮੈਂਟ ਦਾ ਧਿਆਨ ਰੱਖਣਾ ਗਾਵਾਂ ਦੇ ਵਿੱਚ, ਤੀਜੇ ਨੰਬਰ ਤੇ ਆਪਾਂ ਜਿਹੜੀ ਬਰੀਡ ਦੀ ਗੱਲ ਕਰੀ ਸੀ ਤੇ ਇੱਕ ਮਿਨਰਲ ਮਿਕਸਚਰ। ਜਦੋਂ ਵੀ ਤੁਸੀਂ ਗਾਂ ਲੈਣੀ ਆ, ਸੌ ਗ੍ਰਾਮ ਦੁੱਧ ਵਾਲੀ ਨੂੰ ਮਿਨਰਲ ਮਿਕਸਚਰ, ਪੰਜਾਹ ਸੱਠ ਗ੍ਰਾਮ ਜਿਹੜੇ ਛੋਟੇ ਹੀਫਰਾਂ ਆਉਂਦੀਆਂ ਉਹਨਾਂ ਨੂੰ ਮਿਨਰਲ ਮਿਕਸਚਰ ਧਾਤਾਂ ਦਾ ਚੂਰਾ ਪਾਉਣਾ ਹੀ ਪਾਉਣਾ। ਕਾਫੀ ਕੰਪਨੀਆਂ ਮੈਂ ਦੱਸ ਚੁੱਕਿਆ ਵੀਡੀਓ ਦੇ ਵਿੱਚ, ਉਹ ਤੁਸੀਂ ਯੂਜ਼ ਕਰ ਸਕਦੇ ਹੋ। ਉਸ ਤੋਂ ਬਾਅਦ ਜਦੋਂ ਵੀ ਮਿਲਕ ਵਾਲੀ ਆ, ਹੁਣ ਜਿਹੜੇ ਭਰਾ ਮਸ਼ੀਨ ਲਾ ਮਸ਼ੀਨ ਨਹੀਂ ਮਤਲਬ ਹੱਥੀਂ ਚੋ ਸਕਦੇ ਨੇ, ਉਹ ਤਾਂ ਕੋਈ ਦੇਸੀ ਬਰੀਡ ਵੀ ਰੱਖ ਸਕਦੇ ਨੇ। ਜੇ ਤੁਹਾਨੂੰ ਲੱਗਦਾ ਵੀ ਸਾਡੇ ਹੱਥ ਲੇਬਰ ਦੀ ਦਿੱਕਤ ਆ, ਤਾਂ ਹੀ ਐਚ ਐਫ ਤੇ ਜਿਹੜੀ ਜਰਸੀ ਬਰੀਡ ਹੈ ਉਹਨਾਂ ਦੇ ਮਿਲਕਿੰਗ ਮਸ਼ੀਨ ਲੱਗ ਜਾਂਦੀ ਆ। ਤਾਂ ਉਹ ਆਮ ਤੁਸੀਂ ਲਾ ਲਓ ਪੈਂਤੀ ਹਜ਼ਾਰ ਦੀ ਆ ਜਾਂਦੀ ਆ ਸਿੰਗਲ, ਜਿਹਨੂੰ ਬਕਟ ਕਹਿੰਦੇ ਆਪਾਂ, ਤਾਂ ਉਹ ਦਸ ਬਾਰਾਂ ਗਾਵਾਂ ਦੀ ਧਾਰ ਨਾਰਮਲੀ ਕੱਢ ਦਿੰਦੀ ਆ, ਉਹ ਪੈਂਤੀ ਹਜ਼ਾਰ ਦੀ ਆ। ਬਾਕੀ ਜਿਹੜੀ ਵੈਂਸਨ ਦੀ ਮਸ਼ੀਨ ਆਉਂਦੀ ਆ, ਜਿਹੜੀ ਇੱਕ ਟਾਈਮ ਤੇ ਦੋ ਚੋ ਹੁੰਦੀ ਆ, ਦੋ ਬਕਟ ਵਾਲੀ ਹੁੰਦੀ ਆ, ਉਹ ਪਝੱਤਰ ਹਜ਼ਾਰ ਦੀ ਆ ਤੇ ਪੱਚੀ ਹਜ਼ਾਰ ਰੁਪਏ, ਚੌਵੀ ਹਜ਼ਾਰ ਰੁਪਏ ਗਵਰਨਮੈਂਟ ਆਫ ਵੈਂਸਨ ਤੇ ਸਬਸਿਡੀ ਆ। ਉਹ ਵੀ ਤੁਸੀਂ ਆਪਣੇ ਫਾਰਮ ਦੇ ਉੱਪਰ ਮਸ਼ੀਨ ਲਾ ਦਿੰਦੇ ਹੋ, ਕਿਉਂਕਿ ਮਸ਼ੀਨ ਦਾ ਮਸ਼ੀਨੀਕਰਨ ਦੇ ਨਾਲ ਨਾਲ ਬੰਦੇ ਦੀ ਲੇਬਰ ਦਾ ਆਪਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ, ਲੇਬਰ ਆਪਣੀ ਕਾਸਟ ਹੈ ਜਿਹੜੀ ਉਹ ਘਟਦੀ ਆ, ਆਪਣਾ ਟਾਈਮ ਵੀ ਬਚਦਾ। ਤਾਂ ਇਹ ਚੀਜ਼ਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਤੇ ਬਾਕੀ ਜਿਵੇਂ ਤੁਸੀਂ ਛੱਤ ਦੀ ਗੱਲ ਕਰੀ ਸੀ, ਛੱਤ ਦਾ ਆਪਾਂ ਉਹ ਚੀਜ਼ ਕਰ ਸਕਦੇ ਆ। ਬਾਕੀ ਸਭ ਤੋਂ ਵੱਡੀ ਗੱਲ ਹੁੰਦੀ ਹੈ ਏਅਰ ਕੰਡੀਸ਼ਨ। ਤੁਹਾਨੂੰ ਗਾਵਾਂ ਨੂੰ ਥੋੜਾ ਜਿਹਾ ਏਅਰ ਕੰਡੀਸ਼ਨ ਕਰਨਾ ਪੈਣਾ, ਕਿਉਂਕਿ ਉਹਦੇ ਨਾਲ ਕੀ ਹੁੰਦਾ ਹੈ, ਟੈਂਪਰੇਚਰ ਆ, ਟੈਂਪਰੇਚਰ ਸਭ ਤੋਂ ਵੱਧ ਇਫੈਕਟ ਕਰਦਾ। ਜੂਨ ਜੁਲਾਈ ਦੇ ਮਹੀਨੇ 'ਚ ਕਹਿ ਸਕਦੇ ਆਪਾਂ, ਜਦੋਂ ਹਵਾ ਚੱਲ, ਜਦੋਂ ਹਿਊਮਸ ਬਣਦਾ, ਹਿਊਮਸ ਦੇ ਵਿੱਚ ਗਾਂ ਸਭ ਤੋਂ ਵੱਧ ਔਖੀ ਹੁੰਦੀ ਹੈ। ਜਦੋਂ ਖੁਸ਼ਕ ਹੁੰਦੀ ਆ, ਹਵਾ ਚੱਲਦੀ ਆ, ਹਿਊਮਿਡਿਟੀ ਹਵਾ ਦੇ ਵਿੱਚ ਨਹੀਂ ਹੁੰਦੀ, ਭਾਵੇਂ ਲੋ ਚੱਲਦੀ ਆ, ਉੱਥੇ ਆਪਾਂ ਫੁਹਾਰੇ ਲਾ ਕੇ ਵੀ ਕਰ ਲਾਂਗੇ। ਪਰ ਜਦੋਂ ਹਿਊਮਸ ਬਣ ਗਿਆ, ਉਦੋਂ ਨਮੀ ਹੁੰਦੀ ਆ, ਪਰ ਬਹੁਤ ਜ਼ਿਆਦਾ ਪੜਦਾ ਹੁੰਦੀ ਆ। ਉੱਥੇ ਪੱਖਿਆਂ ਦਾ ਇੰਤਜ਼ਾਮ ਵੀ ਤੁਹਾਨੂੰ ਉਹ ਚੀਜ਼ ਦਾ ਕਰਨਾ ਪੈਣਾ, ਪੱਖਿਆਂ ਬਿਨਾਂ ਕਿਉਂਕਿ ਗਾਂ ਬਹੁਤ ਮੁਸ਼ਕਲ ਬਚਦੀ ਆ। ਜਾਂ ਤੁਹਾਡਾ ਸ਼ੈੱਡ ਉੱਪਰੋਂ ਉੱਚਾ ਹੋਣਾ ਚਾਹੀਦਾ, ਹਵਾ ਚਾਰੇ ਪਾਸੇ ਕ੍ਰਾਸ ਹੋਣੀ ਚਾਹੀਦੀ ਆ। ਦੂਜੇ ਜਿੱਦਾਂ ਫੁਹਾਰਾ ਸਿਸਟਮ ਹੁੰਦਾ, ਭਾਵੇਂ ਤੁਹਾਡਾ ਨਮਾਉਣ ਦਾ ਹੋਵੇ, ਵੈਸੇ ਗਾਵਾਂ ਨੂੰ ਕੋਈ ਜ਼ਿਆਦਾ ਨਮਾਉਣ ਦੀ ਲੋੜ ਨਹੀਂ ਹੁੰਦੀ। ਜੋ ਟੈਂਪਰੇਚਰ ਤੁਸੀਂ ਨਾਰਮਲ ਘਟਾਤਾ ਤਾਂ ਗਾਂ ਉੱਥੇ ਕਾਮਯਾਬ ਹੀ ਕਾਮਯਾਬ ਆ। ਇਹ ਚੀਜ਼ਾਂ ਦਾ ਤੁਸੀਂ ਬਹੁਤ ਜ਼ਿਆਦਾ ਧਿਆਨ ਰੱਖਣਾ। ਤੇ ਬਾਕੀ ਜੇ ਕਿਸੇ ਹੋਰ ਕੋਈ ਭਰਾ ਦਾ ਸਵਾਲ ਆਇਆ ਤਾਂ ਤੁਸੀਂ ਮੈਨੂੰ ਕਮੈਂਟ ਵੀ ਕਰ ਸਕਦੇ ਹੋ ਤੇ ਮੈਨੂੰ ਕਾਲ ਵੀ ਕਰ ਸਕਦੇ ਹੋ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਆਪਣੇ YouTube channel ਨੂੰ ਸਬਸਕ੍ਰਾਈਬ ਕਰਿਓ ਤੇ Facebook page ਨੂੰ ਲਾਈਕ ਤੇ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।